ਮਗਰ ਮੇਰਾ ਬੀਪੀ ਬਹੁਤ ਵੱਧਦਾ ਮੇਰਾ ਯਾਰ, ਗੱਲ ਗੱਲ ਤੇ ਭੜਕ ਜਾਂਦਾ।
ਗੱਲ ਗੱਲ ਤੇ ਭੜਕ ਜਾਂਦਾ?
ਹਾਂ।
ਅੱਜ ਤੋਂ ਬਾਅਦ ਨਹੀਂ ਭੜਕਦਾ ਫਿਰ।
ਕਿਵੇਂ?
ਆਹ ਚੀਜ਼ ਦਿੰਦਾ ਤੈਨੂੰ।
ਆ ਕੀ ਹੈ?
ਇਹ ਦੇਖ ਕੀ ਹੈ ਇਹ।
ਇਹ ਤਾਂ ਲੈ ਚ ਗਏ ਤਾਂ।
ਤੇ ਲੈਚੀਆਂ ਹਟਾਉਣਗੀਆਂ ਤੇਰਾ ਬੀਪੀ।
ਇਹ ਕਿਵੇਂ ਹਟਾਉਣੀ?
ਮੈਂ ਤੈਨੂੰ ਦੱਸਦਾ, ਹੱਥ ਕਰ, ਇਹ ਰਿਪੀਟ ਕਰੀ ਚੱਲੀ।
ਅੱਛਾ।
ਇੰਨੀਆਂ ਕ ਲੈਚੀਆਂ ਲੈ ਕੇ ਨਾ, ਮੰਨ ਲਾ ਪੰਦਰਾਂ ਕ, ਇਹਨਾਂ ਨੂੰ ਤੂੰ ਕੀ ਕਰਨਾ, ਤਵੇ ਤੇ ਭੁੰਨ ਲਈ, ਅੱ- ਅੰਦਰ ਤੱਕ ਕਾਲੀਆਂ ਕਰ ਲਈ, ਸਵਾਹ ਬਣਾ ਲਈ।
ਹਾਂ, ਠੀਕ ਆ।
ਸਵਾਹ ਬਣਾ ਕੇ ਇੱਕ ਚਮਚੇ ਦਾ ਚੌਥਾ ਹਿੱਸਾ ਸ਼ਾਮ ਨੂੰ ਪੈਣ ਲੱਗੇ ਨੇ ਨਾਰਮਲ ਪਾਣੀ ਨਾਲ ਲੈਣੀ ਹੈ।
ਅੱਛਾ। ਠੀਕ ਆ।
ਠੀਕ ਹੈ, ਤੇਰਾ ਤੀਜੇ ਚੌਥੇ ਦਿਨ ਬੀਪੀ ਬਲੱਡ ਪ੍ਰੈਸ਼ਰ ਵੱਧਦਾ ਹੈ, ਨਾਰਮਲ ਹੋ ਕੇ ਖੜ ਜੂਗਾ।
ਹਾਂ।
ਕਦੇ ਉਸ ਤੋਂ ਬਾਅਦ ਭੜਕਦਾ ਨਹੀਂ, ਗੱਲ ਗੱਲ ਤੇ ਗੁੱਸਾ ਨਹੀਂ ਆਉਂਦਾ।
ਅੱਛਾ।
ਇੰਨੇ ਫਾਇਦੇ ਆ। ਨਾਲੇ ਹੋਰ ਦੱਸ ਦਿੰਦੇ, ਇੱਕ ਤਾਂ ਤੂੰ ਸਵਾਹ ਬਣਾ ਕੇ ਖਾ ਲਈ ਖਾ ਲਈ ਠੀਕ ਆ, ਦੋ ਜੇ ਤੜਕੇ ਖਾਲੀ ਪੇਟ ਚੱਬ ਲਿਆ ਕਰੇਗਾ, ਅੱਖਾਂ ਦੀ ਨਿਗਾਹ ਵਧੂ ਤੇਰੀ।
ਹਾਂ। ਹੂੰ। ਅੱਛਾ।
ਠੀਕ ਹੈ, ਹੋਰ ਜੇ ਆਪਣੀ ਬੈਬਾਦੀ ਆ ਉਹ ਚੱਕੀ ਜਾਊ। ਕਈ ਵਾਰੀ ਅਮ, ਮੂੰਹ ਚੋਂ ਗੰਦੀ ਹੜਵਾ ਨਹੀਂ ਆਉਣ ਲੱਗ ਜਾਂਦੀ, ਉਹ ਵੀ ਪੂਰੀ ਸੈੱਟ ਹੋਊਗੀ।
ਹਾਂ, ਹਾਂ।
ਆਹ ਲੈ ਜਾ ਚੀਜ਼।
ਅੱਛਾ ਯਾਰ।
ਹਾਂ।
ਇੰਨੇ ਗੁਣ ਕਰੀ?
ਇੰਨੇ ਗੁਣਕਾਰੀ ਆ, ਪਾਲਾ ਇਹਨੂੰ।
ਠੀਕ ਆ।